Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਵੀ ਦੁੱਖ, ਤਕਲੀਫ, ਮੁਸੀਬਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਥਲ-ਪੁਥਲ ਹੋਈ ਹੈ, ਉਤਾਰ ਚੜ੍ਹਾਵ ਹੋਏ ਨੇ, ਜਾਂ ਵਿਦੇਸ਼ ਯਾਤਰਾ ਕਰਨਾ ਚਾਹੁੰਦੇ ਨੇ, ਕੋਈ ਵੀ ਜਿਹਨਾਂ ਦੀ ਉਹਨਾਂ ਦੀ ਦਿਲ ਦੀ ਤਮੰਨਾ ਆ ਉਹ ਪੂਰੀ ਹੋਏਗੀ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਦੇਖ ਲੈਣਾ, ਕਿਹੜੀ ਸੇਵਾ ਤੁਸੀਂ ਪੀਰਾਂ ਦੇ ਰੱਖਣੀ ਹੈ ਜਿਹਦੇ ਨਾਲ ਤੁਹਾਡੇ ਕਰਮਾਂ ਦੇ ਵਿੱਚ ਬਦਲਾਅ ਆਉਣਾ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਦੇਖ ਲੈਣਾ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਜਿਹੜੇ ਵੀ ਇਹਨਾਂ ਮੁਸੀਬਤਾਂ ਦੇ ਵਿੱਚ ਫਸੇ ਹੋਏ ਨੇ। ਹੁਣ ਤੁਸੀਂ ਮੰਨ ਲਓ ਤੁਹਾਡੇ ਘਰ ਦੇ ਵਿੱਚ ਕਲਾ ਕਲੇਸ਼, ਦੁੱਖ ਤਕਲੀਫਾਂ ਤੁਹਾਨੂੰ ਬਹੁਤ ਹੈਗੀਆਂ। ਕੋਈ ਐਸਾ ਇਨਸਾਨ ਵੀ ਹੁੰਦਾ ਜਿਨ੍ਹਾਂ ਨੂੰ ਹਰ ਮੁਸ਼ਕਲ ਦੇ ਵਿੱਚ ਗੁਜ਼ਰਨਾ ਪੈਂਦਾ ਹੈ, ਜਿਨ੍ਹਾਂ ਦੇ ਕੋਈ ਕਹਿ ਲਓ ਕਿ ਰਸਤਾ ਹੀ ਨਹੀਂ ਜਿਨ੍ਹਾਂ ਨੂੰ ਕੋਈ ਮਿਲਦਾ, ਜਿਹੜੇ ਹਰ ਟਾਈਮ ਦੁੱਖ ਤਕਲੀਫ ਦੇ ਵਿੱਚ ਹੀ ਗੁਜ਼ਰਦੇ ਨੇ, ਜਿਨ੍ਹਾਂ ਨੂੰ ਕੁਛ ਸਮਝ ਨਹੀਂ ਆਉਂਦਾ ਕਿ ਮੈਨੂੰ ਰਾਹ ਕਿੱਥੋਂ ਮਿਲਣਾ, ਕਿੱਥੇ ਨਹੀਂ ਮਿਲਣਾ। ਉਹਨਾਂ ਨੂੰ ਵੀ ਇਹ ਜਿਹੜਾ ਕੰਮ ਆ ਕਰਨਾ ਪੈਣਾ, ਤਾਂ ਹੀ ਜਿਹੜਾ ਇਹ ਕਰਮ ਆ, ਇਹ ਸੇਵਾ ਆ, ਤਾਂ ਤੁਹਾਡੇ ਥੋੜ੍ਹੇ ਦਿਨਾਂ ਦੇ ਵਿੱਚ ਦੇਖਿਓ ਬਦਲਾਅ ਆਉਣੇ ਸ਼ੁਰੂ ਹੋ ਜਾਣੇ। ਅਤੇ ਜਿਹੜੇ ਕੁਛ ਲੋਕ ਐਸੇ ਨੇ ਜਿਹੜੇ ਵਿਦੇਸ਼ ਯਾਤਰਾ ਕਰਨਾ ਚਾਹੁੰਦੇ ਨੇ, ਉਹ ਵਿਦੇਸ਼ ਯਾਤਰਾ ਕਰ ਲੈਣਗੇ। ਜਿਨ੍ਹਾਂ ਦੀ ਵਿਦੇਸ਼ ਯਾਤਰਾ ਦੇ ਵਿੱਚ ਰੁਕਾਵਟਾਂ, ਅੜਚਣਾਂ ਆ ਰਹੀਆਂ ਆ, ਉਹਨਾਂ ਨੂੰ ਇਹ ਸੇਵਾ ਕਰਨੀ ਜ਼ਰੂਰੀ ਹੈ। ਅਤੇ ਉਹ ਸੇਵਾ ਮੈਂ ਅੱਗੇ ਚੱਲ ਕੇ ਦੱਸਦਾ ਤੁਸੀਂ ਕਿਹੜੀ ਕਰਨੀ ਹੈ ਔਰ ਕਿੰਨੇ ਦਿਨ ਤੁਸੀਂ ਕਰਨੀ ਹੈ, ਜਿਹਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਸਾਰੇ ਦੁੱਖ ਤਕਲੀਫਾਂ ਤੁਹਾਡੇ ਜੀਵਨ ਦੇ ਵਿੱਚੋਂ ਸਾਰਾ ਕੁਛ ਚਲਾ ਜਾਵੇ। ਹੁਣ ਕਈ ਲੋਕ ਐਸੇ, ਕਈਆਂ ਭੈਣਾਂ ਨੂੰ ਬੱਚੇ ਦੀ ਦਾਤ, ਜਿਨ੍ਹਾਂ ਦੇ ਘਰ ਦੇ ਵਿੱਚ ਔਲਾਦ ਨਹੀਂ, ਉਹ ਵੀ ਇਸ ਸੇਵਾ ਨੂੰ ਕਰ ਸਕਦੇ ਆ। ਜਿਨ੍ਹਾਂ ਨੂੰ ਕੋਈ ਪੈਸੇ ਧੇਲੇ ਦੀ ਤੰਗੀ ਹੈ, ਕੋਈ ਹੋਰ ਮੁਸ਼ਕਲ ਆ, ਕਿਸੇ ਵੀ ਪ੍ਰਕਾਰ ਦੀ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਹੋਵੇ, ਘਰ ਦੀ ਕੋਈ ਅੜਚਣ ਹੋਵੇ, ਕੋਈ ਦਿੱਕਤ ਹੋਵੇ, ਉਹ ਇਸ ਸੇਵਾ ਨੂੰ ਕਰ ਸਕਦੇ ਨੇ। ਪਰ ਦੋਸਤੋ, ਮੈਂ ਇਹ ਚੀਜ਼ ਨੂੰ ਦੱਸ ਦੇਵਾਂ ਕਿ ਜਿਹੜੀ ਇਹ ਸੇਵਾ ਆ, ਇਹ ਅਸੀਂ ਉਹਨਾਂ ਲੋਕਾਂ ਨੂੰ ਕਰਵਾਈ ਦੀ ਹੈ ਜਿਹੜੇ ਕਿ ਕਰ ਸਕਣਗੇ, ਸੱਚੀ ਸ਼ਰਧਾ ਦੇ ਨਾਲ ਕਰ ਸਕਣਗੇ। ਉਹਨਾਂ ਦੇ ਨਾਲ, ਉਸ ਸੇਵਾ ਦੇ ਨਾਲ ਇਹਨਾਂ ਦੇ ਇਹ ਜਿਹੜੇ ਝਮੇਲੇ ਆ, ਜ਼ਿੰਦਗੀ ਦੀਆਂ ਮੁਸੀਬਤਾਂ, ਰੁਕਾਵਟਾਂ ਜ਼ਰੂਰ ਦੂਰ ਹੁੰਦੀਆਂ ਆ। ਕਿਉਂ ਕਰਕੇ ਅਸੀਂ ਖੁਦ ਆਪ ਵੀ ਇਸ ਸੇਵਾ ਨੂੰ ਕਰਦੇ ਰਹਿੰਦੇ ਹਾਂ, ਕਰਵਾਉਂਦੇ ਵੀ ਹਾਂ, ਕਿਉਂ ਕਰਕੇ ਇਹ ਜਿਹੜੀ ਸੇਵਾ ਆ ਬਹੁਤ ਵੱਡੀ ਸੇਵਾ ਗਿਣੀ ਜਾਂਦੀ ਹੈ। ਅਤੇ ਇਸ ਕਰਕੇ ਜੇ ਤੁਸੀਂ ਕਰਦੇ ਹੋ ਇਸ ਸੇਵਾ ਨੂੰ ਤਾਂ ਤੁਹਾਨੂੰ ਕੋਈ ਰੁਕਾਵਟ ਨਹੀਂ ਆਏਗੀ ਜ਼ਿੰਦਗੀ 'ਚ। ਤੁਹਾਡੇ ਘਰ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਨੌਕਰੀ, ਕੋਈ ਤੁਹਾਡੀ ਤਰੱਕੀ ਨਹੀਂ ਹੋ ਰਹੀ, ਤਾਂ ਵੀ ਤੁਸੀਂ ਕਰ ਸਕਦੇ ਹੋ। ਜੇ ਕੋਰਟ ਕਚਹਿਰੀ ਦੇ ਕੇਸ ਆ ਤਾਂ ਵੀ ਇਹ ਸੇਵਾ ਕਰ ਸਕਦੇ ਹੋ।
ਜੇ ਤੁਹਾਡੇ ਤੇ ਮੁਸ਼ਕਲ ਆ, ਕੋਈ ਵੀ ਮੁਸ਼ਕਲ ਆ, ਕਿਸੇ ਪ੍ਰਕਾਰ ਦੀ, ਕਿਸੇ ਤਰੀਕੇ ਦੀ ਪਰੇਸ਼ਾਨੀ ਆ, ਉਹ ਵੀ ਸਾਰੀਆਂ ਦੂਰ ਹੋ ਜਾਣਗੀਆਂ। ਹੁਣ ਤੁਸੀਂ ਕੀ ਕਰਨਾ ਦੋਸਤੋ, ਹੁਣ ਉਹ ਸੇਵਾ ਕਿਹੜੀ ਹੈ? ਸਰਕਾਰਾਂ ਦੇ ਦਰਬਾਰ ਦੇ ਉੱਤੇ ਤੁਸੀਂ ਝਾੜੂ ਦੀ ਸੇਵਾ ਕਰਨੀ ਹੈ ਜੀ। ਦਰਬਾਰ ਦੇ ਉੱਤੇ ਤੁਸੀਂ ਸਵਾ ਮਹੀਨਾ ਝਾੜੂ ਲਗਾਉਣਾ ਆ। ਜਿਹੜੀ ਵੀ ਤੁਹਾਡੀ ਮਨ ਦੀ ਤਮੰਨਾ ਆ, ਤੁਹਾਡੇ ਆਸ-ਪਾਸ ਕਿਤੇ ਵੀ ਕੋਈ ਪੀਰਾਂ ਦਾ ਦਰਬਾਰ ਜਾਂ ਕੋਈ ਰੋਜ਼ਾ ਜ਼ਰੂਰ ਹੋਏਗਾ। ਐਸਾ ਕੋਈ ਨਹੀਂ ਹੈਗਾ ਜਿਨ੍ਹਾਂ ਦੇ ਕੋਈ ਪਿੰਡ ਦੇ ਵਿੱਚ, ਕੋਈ ਸ਼ਹਿਰ ਦੇ ਵਿੱਚ ਪੀਰਾਂ ਦਾ ਦਰਬਾਰ ਨਾ ਹੋਵੇ, ਕਿਉਂ ਕਰਕੇ ਪੀਰਾਂ ਦੇ ਦਰਬਾਰ ਹਰ ਥਾਂ 'ਤੇ ਹੈਗੇ ਨੇ। ਕਈਆਂ ਨੂੰ ਥੋੜ੍ਹੇ ਜਿਹੇ ਦੂਰ ਪੈ ਜਾਂਦੇ, ਕਈਆਂ ਨੂੰ ਨੇੜੇ ਪੈ ਜਾਂਦੇ, ਪਰ ਦਰਬਾਰ ਜ਼ਰੂਰ ਹੈਗੇ ਨੇ। ਪਰ ਜਿੱਥੇ ਵੀ ਤੁਹਾਡੇ ਲਾਗੇ ਕੋਈ ਦਰਬਾਰ ਆ, ਤੁਸੀਂ ਉਸ ਦਰਬਾਰ ਦੇ ਉੱਤੇ ਆਪਣੀ ਜਿਹੜੀ ਸੁੱਖ ਵਾ ਸੁੱਖ ਸਕਦੇ ਹੋ। ਉੱਥੇ ਤੁਸੀਂ ਸਵਾ ਮਹੀਨੇ ਦਾ ਝਾੜੂ ਦੀ ਜਿਹੜੀ ਸੇਵਾ ਸੁੱਖ ਕੇ ਆ ਜਾਣੀ ਆ। ਜਿਹੜੇ ਤੁਸੀਂ ਕੰਮ ਆ, ਤੁਹਾਡੀਆਂ ਅੜਚਨਾਂ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹ ਦੂਰ ਹੋ ਜਾਣਗੀਆਂ। ਇਹ ਮੈਂ ਤੁਹਾਨੂੰ ਗਰੰਟੀ ਨਾਲ ਕਹਿ ਸਕਦਾ, ਲਿਖ ਕੇ ਦੇ ਸਕਦਾ, ਦਾਅਵਾ ਮੇਰਾ ਪੂਰਾ ਹੈ ਕਿ ਜਿਹੜੀ ਸੇਵਾ ਹੈ ਇਹਦੇ ਵਿੱਚ ਤੁਸੀਂ ਕਦੀ ਵੀ ਕਹਿ ਲਓ ਕਿ ਤੁਹਾਡੀ ਜਿਹੜੀ ਇਹ ਸੇਵਾ ਵਿਅਰਥ ਨਹੀਂ ਜਾਏਗੀ, ਲੇਖੇ ਲੱਗੇਗੀ ਸੇਵਾ। ਇਹ ਲੇਖੇ ਕਿੱਦਾਂ ਲੱਗਦੀ ਤੁਹਾਨੂੰ, ਇਹਦਾ ਵੀ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜਾ ਪੀਰਾਂ ਦੇ ਦਰਬਾਰ ਦੇ ਉੱਤੇ ਜਦੋਂ ਆਪਾਂ ਸੇਵਾ ਕਰਦੇ ਹਾਂ ਨਾ, ਪੀਰਾਂ ਦੇ ਦਰਬਾਰ 'ਤੇ ਜਦੋਂ ਇਹ ਜਿਹੜੀ ਸੇਵਾ ਕੀਤੀ ਜਾਂਦੀ ਹੈ, ਉਹ ਸੇਵਾ ਕਿਉਂ ਫਲ ਲੈਂਦੀ ਹੈ? ਕਿਉਂ ਕਰਕੇ ਜਦੋਂ ਅਸੀਂ ਝਾੜੂ ਲਗਾ ਕੇ ਜਾਂਦੇ ਹਾਂ, ਜਦੋਂ ਅਸੀਂ ਝਾੜੂ ਲਾ ਕੇ ਚਲੇ ਗਏ ਜਾਂ ਚਲੇ ਜਾਈਏ, ਪੀਰ ਫਕੀਰ ਉਹਨਾਂ ਦਾ ਕੋਈ ਇਹ ਨਹੀਂ ਪਤਾ ਉਹਨਾਂ ਨੇ ਕਦੋਂ ਕਿਸ ਰੂਪ ਦੇ ਵਿੱਚ ਆ ਜਾਣਾ, ਠੀਕ ਹੈ। ਔਰ ਜਦੋਂ ਵੀ ਪੀਰ ਫਕੀਰ ਜਿੱਥੋਂ ਜਿੱਥੇ ਸਾਡਾ ਝਾੜੂ ਲਾਇਆ ਹੋਏਗਾ ਦਰਬਾਰ ਦੇ ਬਾਹਰੋਂ ਦੀ ਜਿੱਥੋਂ ਲੰਘ ਗਏ, ਤਾਂ ਸਮਝ ਲਓ ਤੁਹਾਡੇ ਬੇੜੇ ਪਾਰ ਆ। ਤੁਹਾਡੇ ਜ਼ਿੰਦਗੀ ਦੇ ਵਿੱਚ ਜਿੰਨਾ ਵੀ ਕਚਰਾ ਹੈ ਨਾ, ਸਾਰਾ ਸਾਫ਼, ਜਿੰਨਾ ਵੀ ਜੋ ਵੀ ਮਲੀਆ ਮਲੀਤਾ ਉਹਨੂੰ ਸਾਰਾ ਸਾਫ਼ ਕਰ ਦੇਣਗੇ। ਇਸ ਸੇਵਾ ਨੂੰ ਹਰ ਕੋਈ ਕਰਦਾ। ਤੁਸੀਂ ਦੇਖਿਆ ਹੋਣਾ ਦਰਬਾਰ 'ਤੇ ਅਕਸਰ ਬੀਬੀਆਂ ਜਦੋਂ ਜਾਂਦੀਆਂ ਝਾੜੂ ਚੱਕ ਕੇ ਸੇਵਾ ਕਰਦੇ ਨੇ, ਅਤੇ ਕੋਈ ਬੰਦੇ ਵੀ ਤੁਸੀਂ ਦੇਖੇ ਹੋਣੇ ਜਿਹੜੇ ਵੀ ਜਾਂਦੇ ਨੇ ਉੱਥੇ ਮਾੜਾ ਜਿਹਾ ਕੋਈ ਵੀ ਮਾੜਾ ਜਿਹਾ ਕੋਈ ਕਾਗਜ਼ ਕੂਗਜ਼ ਡਿੱਗਿਆ ਹੋਵੇ ਤਾਂ ਵੀ ਝਾੜੂ ਚੱਕ ਕੇ ਸੇਵਾ ਸ਼ੁਰੂ ਕਰ ਦਿੰਦੇ ਆ। ਉਹ ਇਸ ਕਰਕੇ ਸੇਵਾ ਸ਼ੁਰੂ ਕਰਦੇ ਆ ਕਿਉਂ ਕਰਕੇ ਸਾਡੇ ਜੀਵਨ ਦੇ ਵਿੱਚ ਸਾਰੀਆਂ ਪਰੇਸ਼ਾਨੀਆਂ ਨੂੰ ਮਾਲਕ ਸਮੇਟ ਦੇਵੇ। ਔਰ ਇਹ ਸੇਵਾ ਬਹੁਤ ਵੱਡੀ ਸੇਵਾ ਗਿਣੀ ਜਾਂਦੀ ਹੈ। ਤੁਸੀਂ ਇਹਨੂੰ ਸ਼ਰਮ ਨਾ ਕਰਿਓ। ਕੋਈ ਲੋਕ ਸ਼ਰਮ ਵੀ ਕਰਦੇ ਕਿ ਝਾੜੂ ਲਾਉਣਾ ਪੈਣਾ, ਇਸ ਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ। ਜੇ ਆਪਣੇ ਜੀਵਨ ਦੇ ਵਿੱਚ ਤੁਸੀਂ ਨਵਾਂ ਕੁਝ ਦੇਖਣਾ ਚਾਹੁੰਦੇ ਹੋ ਤਾਂ ਇਹ ਸੇਵਾ ਨੂੰ ਇੱਕ ਵਾਰ ਕਰਕੇ ਅਜਮਾ ਕੇ ਦੇਖ ਲਿਓ, ਸਾਡੇ ਕਹਿਣ 'ਤੇ ਅਜਮਾ ਕੇ ਦੇਖ ਲਿਓ, ਤੁਹਾਡੇ ਜ਼ਿੰਦਗੀ 'ਚ ਨਾ ਬਦਲਾਵ ਆਉਣਗੇ ਤਾਂ ਸਾਨੂੰ ਕਹਿ ਦਿਓ ਤੁਸੀਂ। ਅਤੇ ਇਹ ਸਾਡੀ ਜਿਹੜੀ ਵੀਡੀਓ ਆ, ਇਹਦੇ ਵਿੱਚ ਤੁਹਾਨੂੰ ਅਸੀਂ ਇਹੀ ਦੱਸਣਾ ਚਾਹੁੰਦੇ ਸੀ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤਾਂ ਤੁਹਾਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।